ਖੰਨਾ ਵਿੱਚ ਆਮ ਆਦਮੀ ਪਾਰਟੀ ਨੂੰ ਵੱਡਾ ਬਲ ਮਿਲਿਆ ਹੈ। ਸੁਭਾਸ਼ ਬਾਜ਼ਾਰ ਦੇ ਬੜੇ ਬੜੇ ਦੁਕਾਨਦਾਰ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਏ, ਜਿਨ੍ਹਾਂ ਵਿੱਚ ਗੁਰਬਚਨ ਸਿੰਘ ਕੋਹਲੀ ਚਾਹਤ ਸਿਲਕ ਸਟੋਰ, ਜੋਰਾਵਰ ਸਿੰਘ ਕੋਹਲੀ ਗਾਰਮੈਂਟਸ, ਪਰਮਜੀਤ ਸਿੰਘ ਸਾਹਨੀ, ਹਰਪ੍ਰੀਤ ਸਿੰਘ ਕੋਹਲੀ, ਅਮਨ ਬਧਵਾ, ਦਸ਼ਵੰਤ ਬਧਵਾ ਅਤੇ ਲਵਪ੍ਰੀਤ ਗਿੱਲ ਸਮੇਤ ਕਈ ਹੋਰ ਵਪਾਰੀ ਸ਼ਾਮਿਲ ਹਨ। ਦੁਕਾਨਦਾਰਾਂ ਨੇ ਕਿਹਾ ਕਿ ਉਹ ਮੰਤਰੀ ਤਰਨਪ੍ਰੀਤ ਸਿੰਘ ਸੌਂਧ ਦੇ ਵਿਕਾਸੀ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਆਮ ਆਦਮੀ ਪਾਰਟੀ ਨਾਲ ਜੁੜੇ ਹਨ। ਇਸ ਮੌਕੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਧ ਨੇ ਕਿਹਾ ਕਿ ਵਪਾਰੀਆਂ ਦਾ ਪਾਰਟੀ ਵਿੱਚ ਸ਼ਾਮਿਲ ਹੋਣਾ ਖੰਨਾ ਲਈ ਇੱਕ ਵੱਡੀ ਤਾਕਤ ਹੈ ਅਤੇ ਸ਼ਹਿਰ ਦੇ ਵਿਕਾਸ ਲਈ ਕੰਮ ਹੋਰ ਤੇਜ਼ੀ ਨਾਲ ਜਾਰੀ ਰਹੇਗਾ। ਖੰਨਾ ਤੋਂ Universal News Nation ਪੰਜਾਬ ਲਈ ਰਾਜਕੁਮਾਰ ਮੈਨਰੋ ਦੀ ਰਿਪੋਰਟ।
ਉਹਦਾ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਅੱਜ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਪੂਰੇ ਤੁਹਾਡੇ ਜਿੰਨੇ ਵੀ ਸਾਥੀ ਨੇ, ਦੁਕਾਨਦਾਰ ਨੇ, ਕੀ ਕਹਿਣਾ ਚਾਹੁੰਦੇ ਹੋ?
ਸਾਡੇ ਭਰਾ ਨੇ ਆਪਣੇ ਸ਼ੁਰੂ ਤੋਂ ਹੀ ਸਾਡਾ ਬਹੁਤ ਪਿਆਰ ਹੈ ਇਹਨਾਂ ਨਾਲ ਤੇ ਆਉਣ ਵਾਲੇ ਟਾਈਮ 'ਚ ਪੂਰਾ ਪਿਆਰ ਰਹਿਣਾ ਇਹਨਾਂ ਨਾਲ ਜੀ। ਜੋ ਕਰ ਰਹੇ ਨੇ, ਬਹੁਤ ਵਧੀਆ ਕਰ ਰਹੇ ਨੇ। ਖੰਨੇ ਲਈ ਆਉਣ ਵਾਲੇ ਟਾਈਮ ਵਧੀਆ ਹੀ ਕਰਨਗੇ ਜੋ ਕਰਨਗੇ ਜੀ।
ਜਿਵੇਂ ਬਾਜ਼ਾਰ ਦੇ ਵਿੱਚ ਤੁਸੀਂ ਥੰਮ ਮੰਨੇ ਜਾਂਦੇ ਹੋ, ਸਾਰੇ ਥੰਮ ਜਿਹੜੇ ਹੈ ਆਮ ਆਦਮੀ ਪਾਰਟੀ ਹੈ, ਜਿਹੜੇ ਹੋਰ ਲੋਕ ਰਹਿ ਗਏ ਉਹਨਾਂ ਵਾਸਤੇ ਵੀ ਤੁਸੀਂ ਇਹਦਾ ਕੁਝ ਉਪਰਾਲਾ?
ਉਹ ਵੀ ਆਉਣਗੇ ਜੀ, ਇੱਕ ਖੰਨਾ ਵਧੀਆ ਬਣਾਉਣਾ ਤਾਂ ਉਹ ਵੀ ਆਉਣਗੇ, ਨਾਲ ਜੁੜਨਗੇ।
ਕੀ ਕਹਿਣਾ ਚਾਹੁੰਦੇ ਹੋ ਲੋਕੇ ਖੰਨਾ ਦੇ ਲੋਕਾਂ ਨੂੰ ਜਿਹੜਾ ਹੈ?
ਵੱਧ ਤੋਂ ਵੱਧ ਜੁੜੋ ਇਹਨਾਂ ਨਾਲ, ਆਪਣੇ ਭਰਾ ਨੇ ਸਾਡੇ ਜੀ, ਵੱਧ ਤੋਂ ਜੁੜੋ।
ਮੰਤਰੀ ਸਾਹਿਬ, ਕਿਆ ਹੈ ਅੱਜ ਦੀ ਜਿਹੜੀ ਜੁਆਇਨਿੰਗ ਹੋਈ ਹੈ, ਕਿਹੜੇ ਪਰਿਵਾਰਾਂ ਦੀ ਹੋਈ ਹੈ ਤੇ
ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਬਹੁਤ ਵੱਡਾ ਵਾਧਾ ਹੋਇਆ ਮੇਰੇ ਹਲਕੇ ਖੰਨੇ ਦੀ ਔਰ ਆਸ-ਪਾਸ ਦੇ ਸਾਰੇ ਏਰੀਆ ਦੀ, ਜਿਹੜੀ ਵੱਡੇ ਪਰਿਵਾਰ, ਮਾਣ ਮੱਤੇ ਪਰਿਵਾਰ, ਜਿਨ੍ਹਾਂ ਦਾ ਬਹੁਤ ਵੱਡਾ ਨਾਮ ਹੈ ਔਰ ਸਾਡੇ ਖੰਨੇ ਦਾ ਜੋ ਬਾਜ਼ਾਰ ਹੈ ਸੁਭਾਸ਼ ਬਾਜ਼ਾਰ, ਉਹਦੇ ਥੰਮ੍ਹ ਨੇ, ਜਿਨ੍ਹਾਂ ਦੇ ਵਿੱਚ ਸਰਦਾਰ ਗੁਰਬਚਨ ਸਿੰਘ ਜੀ ਕੋਹਲੀ ਸਾਹਿਬ ਚਾਹਤ ਸਿਲਕ ਸਟੋਰ ਤੋਂ, ਸਰਦਾਰ ਜੋਰਾਵਰ ਸਿੰਘ ਕੋਹਲੀ ਸਾਹਿਬ ਕੋਹਲੀ ਜਨਰਲ ਸਟੋਰ ਤੋਂ, ਸਰਦਾਰ ਪਰਮਜੀਤ ਸਿੰਘ ਜੀ ਸਾਹਨੀ ਸਾਹਿਬ ਪਰਮਜੀਤ ਗਾਰਮੈਂਟਸ ਤੋਂ, ਸਰਦਾਰ ਹਰਪ੍ਰੀਤ ਸਿੰਘ ਜੀ ਕੋਹਲੀ ਸਾਹਿਬ ਕੋਹਲੀ ਗਾਰਮੈਂਟਸ ਤੋਂ, ਸਰਦਾਰ ਸ਼੍ਰੀ ਅਮਨ ਵਧਵਾ ਜੀ ਅਮਨ ਐਂਟਰਪ੍ਰਾਈਜ਼ਸ ਤੋਂ ਤੇ ਸ਼੍ਰੀ ਦੁਸ਼ਯੰਤ ਵਧਵਾ ਜੀ ਵਧਵਾ ਜਨਰਲ ਸਟੋਰ ਤੋਂ। ਸਾਡੇ ਅੱਜ ਇਹਨਾਂ ਸਾਰੇ ਸਾਥੀਆਂ ਨੇ ਜੋ ਅੱਜ ਇਹ ਭਰੋਸਾ, ਜੋ ਮਾਣ ਅੱਜ ਆਮ ਆਦਮੀ ਪਾਰਟੀ ਤੇ ਜਤਾਇਆ, ਮੈਂ ਹੱਥ ਜੋੜ ਕੇ ਤਹਿ ਦਿਲ ਦੀ ਗਹਿਰਾਈ ਤੋਂ ਇਹਨਾਂ ਦਾ ਧੰਨਵਾਦ ਕਰਦਾ। ਇਹਨਾਂ ਨੂੰ ਪਾਰਟੀ ਦੇ ਵਿੱਚ ਜੀਓ ਆਇਆਂ ਨੂੰ ਕਹਿਣਾ ਔਰ ਮੇਰਾ ਇਹਨਾਂ ਨਾਲ ਇੱਕ ਪ੍ਰੋਮਿਸ ਹੈ, ਹਰ ਦੁੱਖ ਸੁੱਖ ਦੇ ਵਿੱਚ ਬਰਾਬਰ ਹਿੱਕ ਠੋਕ ਕੇ, ਹਿੱਕ ਤਾਣ ਕੇ ਇਹਨਾਂ ਦੇ ਬਰਾਬਰ ਖੜਾਂਗੇ ਔਰ ਜੋ ਬਣਦਾ ਮਾਣ ਸਤਿਕਾਰ ਆਦਰ ਪਾਰਟੀ ਦੇ ਵਿੱਚ ਹੋਊਗਾ, ਇਹਨਾਂ ਨੂੰ 100% ਉਹ ਦਿੱਤਾ ਜਾਊਗਾ। ਮੈਂ ਇੱਕ ਵਾਰ ਤੋਂ ਫੇਰ ਜਿੱਥੇ ਸ਼ਹਿਰ ਖੰਨਾ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ, ਮੈਂ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਅੱਜ ਸਾਡੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਇਹ ਉਹ ਦਿੱਗਜ ਇਨਸਾਨ ਨੇ ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਆਪਣੇ ਫੀਲਡ ਦੇ ਵਿੱਚ ਨਾਮਨਾ ਖੱਟਿਆ। ਸੋ ਅੱਜ ਇਹਨਾਂ ਨੇ ਭਰੋਸਾ ਜਤਾਇਆ, ਮੇਰੇ ਕੋਲ ਇਹਨਾਂ ਦਾ ਧੰਨਵਾਦ ਕਰਨ ਲਈ ਲਫ਼ਜ਼ ਨਹੀਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੌਂਦ ਸਾਹਿਬ, ਆਉਣ ਵਾਲੇ ਟਾਈਮ ਦੇ ਵਿੱਚ ਹੋਰ ਪਰਿਵਾਰ ਵੀ ਤੁਹਾਡੀ ਪਾਰਟੀ ਜੁਆਇਨ ਕਰ ਸਕਦੇ ਨੇ?
ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਹਾਂਜੀ, ਬਿਲਕੁਲ, ਸਾਡੇ ਕਈ ਪਰਿਵਾਰ, ਵੱਡੇ ਪਰਿਵਾਰ ਸਾਡੇ ਕੰਟੈਕਟ ਦੇ ਵਿੱਚ ਨੇ ਜੀ, ਔਰ ਪਰਮਾਤਮਾ ਦੀ ਕਿਰਪਾ ਨਾਲ ਮੈਂ ਕਹੂੰਗਾ ਜੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਕਾਫਲਾ ਇਹ ਵੱਡਾ ਹੋਊਗਾ, ਕਿਉਂਕਿ ਸਭ ਤੋਂ ਵੱਡੀ ਗੱਲ ਇਹ ਹੈ ਜੀ, ਅਸੀਂ ਸਾਰੇ ਜਣੇ ਆਪਣੇ ਪਿਆਰ ਕਰਦੇ ਹਾਂ ਸ਼ਹਿਰ ਖੰਨਾ ਔਰ ਖੰਨੇ ਦੀ ਬਿਹਤਰੀ ਲਈ, ਖੰਨੇ ਦੇ ਲਈ ਤਰੱਕੀ ਦੇ ਲਈ, ਖੰਨੇ ਨੂੰ ਸਾਫ਼ ਸੁਥਰਾ ਬਣਾਉਣ ਦੇ ਲਈ, ਖੰਨੇ ਨੂੰ ਸੋਹਣਾ ਬਣਾਉਣ ਦੇ ਲਈ, ਖੰਨੇ ਨੂੰ ਵਿਕਸਿਤ ਸ਼ਹਿਰ ਬਣਾਉਣ ਦੇ ਲਈ ਚੰਗੇ ਪਰਿਵਾਰਾਂ ਦੀ ਅੱਜ ਬਹੁਤ ਜ਼ਿਆਦਾ ਜ਼ਰੂਰਤ ਹੈ। ਚੰਗੇ ਪਰਿਵਾਰ ਅੱਜ ਜਦੋਂ ਮੋਢੇ ਨਾਲ ਮੋਢਾ ਲਾ ਕੇ ਬਰਾਬਰ ਚੱਲਣਗੇ, ਅੱਜ ਅਸੀਂ ਇਹ ਜਿਹੜਾ ਨਿਜ਼ਾਮ ਪਿੱਛੋਂ ਚੱਲਦਾ ਆ ਰਿਹਾ ਇਹਨੂੰ ਬਦਲਾਂਗੇ। ਜਦੋਂ ਸਿਸਟਮ ਚੇਂਜ ਹੋਊਗਾ, ਉਸ ਤੋਂ ਬਾਅਦ 'ਚੋਂ ਸਾਡੇ ਇਸ ਏਰੀਏ ਦਾ ਵਪਾਰ ਵੀ ਪ੍ਰਫੁੱਲਤ ਹੋਊਗਾ, ਸਾਡੇ ਇਸ ਏਰੀਏ ਨੂੰ ਭਾਗ ਵੀ ਹੋਰ ਸੋਹਣੇ ਲੱਗਣਗੇ, ਸਾਫ਼ ਸੁਥਰਾ ਸੋਹਣਾ ਬਣੂਗਾ ਸਾਡਾ ਸ਼ਹਿਰ। ਔਰ ਇਸ ਦੇ ਨਾਲ ਨਾਲ ਜਿਹੜੇ ਵੱਡੇ ਵਿਕਸਿਤ ਸ਼ਹਿਰਾਂ ਦੇ ਵਿੱਚ ਨੂੰ ਸਾਡੇ ਬੱਚੇ ਮੂਵ ਕਰਨਾ ਚਾਹੁੰਦੇ ਨੇ, ਸਾਡੇ ਬੱਚੇ ਜਾਣਾ ਚਾਹੁੰਦੇ ਨੇ, ਸਾਡੇ ਉਹ ਬੱਚੇ ਫਿਰ ਇਸੇ ਧਰਤੀ ਦੇ ਉੱਤੇ ਆਪਣੇ ਇਸੇ ਸ਼ਹਿਰ ਨੂੰ ਵਧੀਆ ਜਦ ਆਪਾਂ ਸੋਹਣਾ ਬਣਾਵਾਂਗੇ, ਸਾਫ਼ ਸੁਥਰਾ ਬਣਾਵਾਂਗੇ, ਵਾਤਾਵਰਨ ਸੋਹਣਾ ਰੱਖਾਂਗੇ, neat clean and green Khanna ਬਣਾਵਾਂਗੇ, ਤਾਂ ਸਾਡੇ ਬੱਚੇ ਫਿਰ ਹੋਰ ਪਾਸੇ ਨੂੰ ਮੂੰਹ ਨਹੀਂ ਕਰਨਗੇ, ਸਾਡੇ ਬੱਚੇ ਫਿਰ ਉਰੇ ਹੀ ਰਹਿਣਗੇ। ਸੋ ਇਸ ਕਰਕੇ
ਸੌਂਦ ਸਾਹਿਬ, ਆਉਣ ਵਾਲੇ ਟਾਈਮ ਦੇ ਵਿੱਚ, ਫਿਊਚਰ ਦੇ ਵਿੱਚ ਖੰਨੇ ਨੂੰ ਲੈ ਕੇ ਤੁਹਾਡਾ ਕੀ ਵਿਜ਼ਨ ਹੈ ਸਰ ਡਿਵੈਲਪਮੈਂਟ ਵਾਸਤੇ?
ਦੇਖੋ, ਅਸੀਂ ਆਲਰੇਡੀ ਬਹੁਤ ਜ਼ਿਆਦਾ ਖੰਨੇ ਪ੍ਰਤੀ ਜਿਹੜੀ ਕਿ ਸੰਜੀਦਗੀ ਦੇ ਨਾਲ, ਬੜੀ ਸੈਂਸਿਟੀਵਿਟੀ ਦੇ ਨਾਲ ਕੰਮ ਕਰਨ ਲੱਗੇ ਹੋਏ ਹਾਂ। ਇਹਦੇ ਲਈ ਆਪਾਂ ਵਿਸ਼ੇਸ਼ ਤੌਰ 'ਤੇ ਵੱਖਰੀ ਇੱਕ ਪ੍ਰੈਸ ਕਾਨਫਰੰਸ ਕਰਕੇ ਤੁਹਾਨੂੰ ਦੱਸਾਂਗੇ ਸੋ ਵੀ ਆਪਾਂ ਖੰਨੇ ਲਈ ਸਾਡਾ ਕੀ ਵਿਜ਼ਨ ਹੈ, ਹੁਣ ਤੱਕ ਅਸੀਂ ਕੀ ਕੀਤਾ, ਕਿੰਨਾ ਕਿੰਨਾ ਅਸੀਂ ਡਿਵਲਪਮੈਂਟ ਦੇ ਕਾਰਜ ਕਰ ਚੁੱਕੇ ਹਾਂ, ਪਿੰਡਾਂ ਦੇ ਵਿੱਚ ਕੀ ਜਿਹੜੇ ਸਾਡੇ ਕੰਮਕਾਜ ਨੇ ਉਹ ਚੱਲ ਰਹੇ ਨੇ। ਕੱਲੀ ਕੱਲੀ ਚੀਜ਼ ਵੇਰਵੇ ਸਮੇਤ ਦੱਸਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਜ਼ਰੂਰੀ ਵੀ ਆ ਉਹ ਦੱਸਣਾ ਕਿ ਕਿਹੜੇ ਪਿੰਡ ਨੂੰ ਕਿੰਨੀ ਗ੍ਰਾਂਟ ਗਈ ਹੈ, ਕਿੱਥੇ ਕਿਹੜਾ ਕੰਮ ਚੱਲਦਾ, ਕੀ ਕੁਛ ਕੀਤਾ ਸਰਕਾਰ ਨੇ, ਕਿੰਨੀਆਂ ਲਾਇਬ੍ਰੇਰੀਆਂ ਬਣਾਈਆਂ, ਕਿੰਨੇ ਪੰਚਾਇਤ ਘਰ ਬਣਾਏ ਨੇ, ਕੱਲੀ ਕੱਲੀ ਚੀਜ਼ ਉਹ ਵੇਰਵੇ ਸਮੇਤ ਦੱਸੀ ਜਾਊਗੀ।
ਮਤਲਬ ਜਿਵੇਂ ਇਲੈਕਸ਼ਨ ਜਿਹੜੇ ਹੈ ਨਗਰ ਕੌਂਸਲ ਦੇ ਵੀ ਆ ਰਹੇ ਆ, ਜਦੋਂ ਐਸੇ ਪਰਿਵਾਰ ਜੁੜ ਰਹੇ ਹੈ, ਇੱਕ ਕੀ ਲੱਗਦਾ ਹੈ ਉਸ ਟਾਈਮ?
ਦੇਖੋ, ਗੱਲ ਇਹ ਹੈ, ਇਲੈਕਸ਼ਨਾਂ ਦੇ ਨੇੜੇ ਜਾ ਕੇ ਬਹੁਤ ਜ਼ਿਆਦਾ ਲੋਕ ਇੱਧਰ ਉੱਧਰ ਮੂਵ ਕਰਦੇ ਨੇ, ਇਹ ਇੱਕ ਸੁਭਾਵਿਕ ਗੱਲ ਹੈ। ਪਰ ਐਸੇ ਪਰਿਵਾਰਾਂ ਦਾ ਜਦੋਂ ਆ ਕੇ ਬਰਾਬਰ ਖੜ੍ਹ ਜਾਣਾ, ਮੋਢੇ ਨਾਲ ਮੋਢਾ ਲਾ ਕੇ, ਮੈਨੂੰ ਇਹ ਮਹਿਸੂਸ ਹੁੰਦਾ ਕਿ ਇਹਨਾਂ ਦੇ ਕਰਜ਼, ਇਹ ਕਰਜ਼ਾ ਇੱਕ ਜਿਹੜਾ ਅੱਜ ਮੇਰੇ 'ਤੇ ਚੜ੍ਹਾ ਕੇ ਚੱਲੇ ਨੇ, ਇਹ ਕਰਜ਼ ਮੇਰੇ ਤੋਂ ਤਾਂ ਮੁੜਨਾ ਨਹੀਂ, ਇਸ ਜਨਮ 'ਚ ਤਾਂ ਮੁੜਨਾ ਨਹੀਂ। ਸੋ ਇਸ ਕਰਕੇ ਮੈਂ ਇਸ ਪਿਆਰ ਦਾ ਕੋਈ ਇਹ ਮੈਂ ਕਦੇ ਮੁੱਲ ਨਹੀਂ ਮੋੜ ਸਕਣਾ। ਹਾਂ, ਮੈਂ ਇੰਨੀ ਗੱਲ ਜ਼ਰੂਰ ਕਹਿਣਾ, ਕਈਆਂ ਦਾ ਮੈਂ ਬੱਚਾ, ਕਈਆਂ ਦਾ ਮੈਂ ਭਰਾ ਹੈ, ਛੋਟਾ ਭਰਾ ਹੋਊਂਗਾ, ਵੱਡਾ ਭਰਾ ਹੋਊਂਗਾ, ਪਰ ਮੈਂ ਇੰਨੀ ਗੱਲ ਜ਼ਰੂਰ ਕਹਿਣਾ ਕਿ ਜਿੱਥੇ ਕਿਤੇ ਵੀ ਇਹਨਾਂ ਨੂੰ ਜ਼ਰੂਰਤ ਹੋਊਗੀ, ਅੱਧੀ ਰਾਤ ਨੂੰ ਮੈਂ ਅਤੇ ਮੇਰੀ ਟੀਮ ਇਹਨਾਂ ਦੇ ਬਰਾਬਰ ਖੜ੍ਹੀ ਹੋਊਗੀ। ਬਹੁਤ ਬਹੁਤ ਧੰਨਵਾਦ।
Thank you sir, thank you.